ਜਗ੍ਹਾ ਤੇ ਲੈ ਕੇ ਆਂਦਾ ਆ। ਹਰ ਧਾਰਮਿਕ ਸਥਾਨ ਦੇ ਵਿੱਚ ਲੋਕ ਇਕੱਠੇ ਤੇ ਹੁੰਦੇ ਆ, ਪਰ ਇੱਕ ਥੋੜ੍ਹਾ ਜਿਹਾ ਹਿੱਸਾ ਪ੍ਰਭੂ ਦੀ ਦੇਹ ਦਾ ਆ, ਜਿਹੜਾ ਮਿਲ ਕੇ ਪ੍ਰਭੂ ਦੀ ਦੇਹ ਜਿਹੜੀ ਇਕੱਠੀ ਹੋ ਰਹੀ ਹੈ। ਇਸ ਤੋਂ ਪਹਿਲਾਂ ਕਿ ਪ੍ਰਭੂ ਦੇ ਲੋਕਾਂ ਦਾ ਉਠਾਇਆ ਜਾਣਾ, ਰੈਪਚਰ ਹੋਵੇ, ਹਰ ਜਗ੍ਹਾ ਤੇ, ਚਾਹੇ ਕਿਸੇ ਵੀ ਮੁਲਕ ਵਿੱਚ, ਕਿਸੇ ਵੀ ਸਟੇਟ ਦੇ ਅੰਦਰ, ਕਿਸੇ ਨਗਰ ਦੇ ਅੰਦਰ, ਕਿਸੇ ਸ਼ਹਿਰ ਦੇ ਅੰਦਰ ਰੈਪਚਰ ਜਾਂ ਉਠਾਇਆ ਜਾਣਾ ਉਦੋਂ ਹੋਣਾ ਆ ਜਦੋਂ ਅਸੀਂ ਇੱਕ ਵਿਸ਼ਵਾਸ ਵਿੱਚ ਇਕੱਠੇ ਹੋ ਜਾਵਾਂਗੇ। ਤੋ ਇੱਕ ਵਿਸ਼ਵਾਸ ਯਾਨੀ ਇੱਕ ਮੈਸੇਜ ਵਿੱਚ। ਭਾਵੇਂ ਅੱਜ ਧੜੇ ਵੰਡੇ ਹੋਏ ਨੇ, ਵੱਖ-ਵੱਖ ਵਿਸ਼ਵਾਸ ਨੇ, ਵੱਖ-ਵੱਖ ਸਿੱਖਿਆਵਾਂ ਨੇ, ਪਰ ਪ੍ਰਭੂ ਦੀ ਦੇਹ ਦੀ ਨਾ ਵੱਖ-ਵੱਖ ਵਿਸ਼ਵਾਸ ਹੋਣਗੇ, ਨਾ ਵੱਖ-ਵੱਖ ਸਿੱਖਿਆਵਾਂ ਹੋਣਗੀਆਂ। ਕਿਉਂਕਿ ਜਦੋਂ ਅਫਸੀਆਂ 4 ਅਧਿਆਏ ਔਰ ਉਹਦੀ 4 ਆਇਤ ਨੂੰ ਪ੍ਰਭੂ ਦੇ ਵਚਨ ਵਿੱਚੋਂ ਅਸੀਂ ਪੜ੍ਹਦੇ ਹਾਂ, ਤਾਂ ਲਿਖਿਆ, ਜੇ ਤੁਸੀਂ ਪੜ੍ਹ ਹੀ ਦਿਓ ਤੇ ਬੜੀ ਵਧੀਆ ਗੱਲ ਆ।
ਇੱਕੋ ਦੇਹੀ।
ਖੁਦਾ ਦੀਆਂ ਬਹੁਤ ਸਾਰੀਆਂ ਦੇਹੀਆਂ ਨਹੀਂ ਗੀਆਂ, ਖੁਦਾ ਦੀ ਦੇਹੀ ਇੱਕ ਆ।
ਜੀ।
ਖੁਦਾ ਦੀ ਬਾਡੀ, ਬਾਡੀ ਆਫ ਕ੍ਰਾਈਸਟ, ਮਸੀਹ ਦੀ ਇੱਕ ਹੀ ਦੇਹ ਆ। ਤੇ ਉਹ ਇੱਕ ਦੇਹ ਕਿਵੇਂ ਬਣਦੀ ਆ? ਵਿਸ਼ਵਾਸ ਇੱਕ, ਬਪਤਿਸਮਾ ਇੱਕ, ਸਿੱਖਿਆ ਇੱਕ।
ਜੀ।
ਲਿਖਿਆ ਇੱਕੋ ਦੇਹੀ, ਇੱਕੋ ਹੀ ਆਤਮਾ।
ਜੀ।
ਅਗਰ ਜਿਹੜਾ ਆਤਮਾ ਪ੍ਰਭੂ ਦੀ ਕਲੀਸਿਆ ਦੇ ਅੰਦਰ ਆ, ਪ੍ਰਭੂ ਯਿਸੂ ਮਸੀਹ ਦੇ ਅੰਦਰ ਸੀ, ਤੇ ਉਹੀ ਆਤਮਾ ਜੇ ਕਲੀਸਿਆ ਦੇ ਅੰਦਰ ਹੋਵੇਗੀ ਤੇ ਫਿਰ ਉਹ ਚਾਹੇ ਕਿਤੇ ਵੀ ਹੋਣ, ਉਹ ਇੱਕ ਹੀ ਨੇ। ਇੱਕੋ ਦੇਹੀ, ਇੱਕੋ ਹੀ ਪ੍ਰਭੂ ਦਾ ਆਤਮਾ ਹੈ।
ਆਤਮਾ ਹੈ।
ਬਹੁਤ ਸਾਰੀਆਂ ਦੇਹੀਆਂ ਨਹੀਂ ਉਠਾਈਆਂ ਜਾਣੀਆਂ। ਕਈ ਲੋਕ ਇਦਾਂ ਵੀ ਸੋਚਦੇ ਨੇ ਬਈ ਪ੍ਰਭੂ ਨਾਲ ਤੁਰੇ ਚੱਲੋ, ਜਿੱਦਾਂ ਦੇ ਮਰਜ਼ੀ ਤੁਰੇ ਚੱਲੋ, ਉਠਾ ਲੈ ਜਾਵਾਂਗੇ। ਗਲਤ ਹੈ ਵਿਸ਼ਵਾਸ, ਇਹ ਠੀਕ ਨਹੀਂ ਹੈ। ਬਾਈਬਲ ਕਹਿੰਦੀ ਇੱਕੋ ਦੇਹੀ, ਇੱਕੋ ਆਤਮਾ, ਇੱਕੋ ਹੀ ਪ੍ਰਭੂ ਹੈ, ਇੱਕ ਹੀ ਪ੍ਰਭੂ ਹੈ। ਪੜ੍ਹੋ।
ਇੱਕੋ ਦੇਹੀ ਅਤੇ ਇੱਕੋ ਆਤਮਾ ਹੈ।
ਇੱਕੋ ਦੇਹੀ ਇੱਕੋ ਆਤਮਾ ਆ।
ਜਿਵੇਂ ਤੁਸੀਂ ਵੀ ਆਪਣੇ ਸੱਦੇ ਦੀ ਇੱਕੋ ਆਸ ਵਿੱਚ ਸੱਦੇ ਗਏ।
ਠੀਕ ਹੈ, ਸੱਦਾ ਸਾਡਾ ਇੱਕ ਆ।
ਇੱਕੋ ਹੀ ਆ।
ਇੱਥੇ ਫਰਕ, ਉੱਥੇ ਫਰਕ, ਇਹ ਸੱਦਾ ਨਹੀਂਗਾ। ਇੱਕੋ ਸੱਦੇ ਦੇ ਨਾਲ ਤੁਸੀਂ ਸੱਦੇ ਗਏ ਜੇ। ਪੜ੍ਹੋ।
ਇੱਕੋ ਪ੍ਰਭੂ।
ਕਿੰਨੇ? ਇੱਕ ਹੀ ਪ੍ਰਭੂ ਆ,
ਇੱਕੋ ਨਿਹਚਾ।
ਵਿਸ਼ਵਾਸ ਆ।
ਇੱਕੋ ਬਪਤਿਸਮਾ
ਕਿਉਂਕਿ ਅੱਜ ਕੀ ਆ, ਫਰਕ ਆ ਵਿਸ਼ਵਾਸਾਂ ਦੇ ਵਿੱਚ। ਸਾਡੇ ਪਿੰਡ ਹੀ ਅਸੀਂ ਹੁਣ ਦੋ ਬੰਦਗੀਆਂ ਹੁੰਦੀਆਂ ਨੇ, ਬਲਕਿ ਦੋ ਨਹੀਂ, ਮੈਂ ਏਦਾਂ ਕਹਾਂ ਤਿੰਨ ਹੁੰਦੀਆਂ ਨੇ। ਇੱਕ ਰੋਮਨ ਕੈਥੋਲਿਕ ਦੀ ਆ। ਸਾਡੇ ਆਪਸ ਵਿੱਚ ਵਿਸ਼ਵਾਸ ਨਹੀਂ ਰਲਦੇ, ਲੇਕਿਨ ਪ੍ਰਭੂ ਵੱਲੋਂ ਇੱਕੋ ਹੀ ਨਿਹਚਾ ਬਖਸ਼ੀ ਗਈ।
ਹਾਂਜੀ।
ਇੱਕੋ ਹੀ ਨਿਹਚਾ ਇੱਕੋ ਹੀ ਵਿਸ਼ਵਾਸ।
ਜੀ।
ਪੜ੍ਹੋ।
ਇੱਕੋ ਪ੍ਰਭੂ, ਇੱਕੋ ਨਿਹਚਾ।
ਇੱਕੋ ਹੀ ਵਿਸ਼ਵਾਸ, ਇੱਕੋ ਹੀ ਨਿਹਚਾ।
ਇੱਕੋ ਬਪਤਿਸਮਾ ਹੈ।
ਤੇ ਬਪਤਿਸਮਾ ਇੱਕ ਆ। ਔਰ ਉਹ ਬਪਤਿਸਮਾ ਬਾਈਬਲ ਦੇ ਮੁਤਾਬਕ ਆ। ਆਮੀਨ। ਉਹ ਬਪਤਿਸਮਾ ਬਾਈਬਲ ਦੇ ਅਨੁਸਾਰ ਆ।
ਆਮੀਨ।
ਮਤਲਬ ਇਹ ਨਹੀਂ ਵੀ ਬਪਤਿਸਮਾ ਲੈਣਾ, ਜਿੱਦਾਂ ਮਰਜ਼ੀ ਲੈ ਲਓ, ਨਹੀਂ, ਨਹੀਂ। ਬਪਤਿਸਮਾ ਪ੍ਰਭੂ ਦੇ ਵਚਨ ਦੇ ਅਨੁਸਾਰ। ਤੇ ਪ੍ਰਭੂ ਦੇ ਵਚਨ ਦੇ ਅਨੁਸਾਰ ਅਸੀਂ ਕੱਲ੍ਹ ਵੀ ਦੇਖ ਰਹੇ ਸੀ, ਫਰੀਦਕੋਟ ਵੀ ਮੈਂ ਉੱਥੇ ਪ੍ਰਚਾਰ ਕਰ ਰਿਹਾ ਸੀਗਾ ਵੀ ਉਹ ਬਪਤਿਸਮਾ ਬਾਈਬਲ ਦੀਆਂ ਲਿਖਤਾਂ ਵਿੱਚ ਆ। ਆਮੀਨ। ਬਾਈਬਲ ਦੀਆਂ ਲਿਖਤਾਂ ਵਿੱਚ ਆ। ਅਹੁਦਿਆਂ ਵਿੱਚ ਕਿਤੇ ਬਪਤਿਸਮਾ ਬਾਈਬਲ ਨੇ ਨਹੀਂ ਦਿੱਤਾ, ਦੱਸਿਆ, ਦੇਣ ਲਈ ਦਿੱਤਾ ਗਿਆ, ਨਾ ਕਿਸੇ ਲਿਆ, ਨਾ ਕਿਸੇ ਦਿੱਤਾ। ਤੋ ਰੈਪਚਰ ਤੋਂ ਪਹਿਲੋਂ ਪ੍ਰਭੂ ਦੀ ਦੇਹ ਨੇ ਇੱਕ ਹੋਣਾ ਆ। ਆਮੀਨ। ਕਿੰਨੀਆਂ ਲਿਖਤਾਂ ਅਸੀਂ ਪੜ੍ਹੀਆਂ ਸੀ ਉਸ ਦਿਨ? ਮੇਰੇ ਖਿਆਲ ਸ਼ੁੱਕਰਵਾਰ ਨੂੰ ਛੇ ਲਿਖਤਾਂ ਅਸੀਂ ਪ੍ਰਭੂ ਦੇ ਵਚਨ ਚੋਂ ਦੇਖੀਆਂ, ਜਿਹੜੀਆਂ ਪ੍ਰਭੂ ਯਿਸੂ ਮਸੀਹ ਦੇ ਬਪਤਿਸਮੇ ਨੂੰ ਬਿਆਨ ਕਰਦੀਆਂ। ਪਰ ਅਹੁਦਿਆਂ ਦਾ, ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਅਹੁਦਿਆਂ ਵਿੱਚ ਇੱਕ ਵੀ ਕਿਸੇ ਨੇ ਲਿਆ ਨਹੀਂ, ਨਾ ਕਿਸੇ ਨੇ ਦਿੱਤਾ ਆ। ਤੋ ਉਠਾਏ ਜਾਣ ਤੋਂ ਪਹਿਲੋਂ ਇੱਕ ਵਿਸ਼ਵਾਸ ਵਿੱਚ ਆਉਣਾ ਬੜਾ ਜ਼ਰੂਰੀ ਹੈ। ਹੁਣ ਉਠਾਇਆ ਜਾਣਾ ਬਹੁਤ ਦੂਰ ਨਹੀਂ ਹੈ। ਸ਼ਾਇਦ ਐਦਾਂ ਵੀ ਹੋ ਸਕਦਾ ਅਸੀਂ ਆਹ ਚਰਚ ਕੰਪਲੀਟ ਹੀ ਨਾ ਕਰ ਸਕੀਏ ਤੇ ਉਠਾਇਆ ਜਾਣਾ ਹੋ ਜਾਵੇ। ਇਦਾਂ ਵੀ ਹੋ ਸਕਦਾ ਹੈ, ਇਦਾਂ ਵੀ ਹੋ ਸਕਦਾ ਹੈ, ਮੈਂ ਕਹਿੰਦਾ। ਪਰ ਅਸੀਂ ਇੱਕ ਵਿਸ਼ਵਾਸ ਵਿੱਚ ਆ, ਜਿੰਨਾ ਚਿਰ ਧਰਤੀ ਤੇ ਆ, ਸਾਨੂੰ ਇੱਕ ਜਗ੍ਹਾ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਬਾਈਬਲ ਨੇ ਕਿਹਾ, ਜਿਵੇਂ ਜਿਵੇਂ ਤੁਸੀਂ ਉਹ ਦਿਨ ਦੇਖਦੇ ਹੋ ਕਿ ਨੇੜੇ ਆ ਰਿਹਾ, ਇਕੱਠੇ ਹੋਣਾ ਨਾ ਛੱਡੋ। ਜਦੋਂ ਤੁਸੀਂ ਇਬਰਾਨੀਆਂ 10:24 ਪੜ੍ਹਦੇ ਹੋ, 10:24, 25, ਉਹਦੇ ਵਿੱਚ ਬੜੀ ਸਫਾਈ ਨਾਲ ਲਿਖਿਆ ਆ ਵੀ ਦਿਨ ਨੇੜੇ ਆ ਰਿਹਾ, ਜਿਵੇਂ ਜਿਵੇਂ ਦਿਨ ਨੇੜੇ ਆਉਂਦਾ ਆ, ਤੁਸੀਂ ਇਕੱਠੇ ਹੋਣਾ ਨਾ ਛੱਡੋ।
ਹਾਂਜੀ।
ਇਕੱਠੇ ਹੋਣਾ ਬਹੁਤ ਜ਼ਰੂਰੀ ਆ, ਬਾਈਬਲ ਨੇ ਕਿਹਾ ਹੈ।
ਜ਼ਰੂਰੀ।
ਕਿਉਂ? ਕਿਉਂਕਿ ਜਿੱਦਾਂ ਕੋਲੇ ਇਕੱਠੇ ਰਹਿੰਦੇ ਆ ਤੇ ਗਰਮ ਰਹਿੰਦੇ ਆ, ਵਿਸ਼ਵਾਸੀ ਇਕੱਠੇ ਰਹਿੰਦੇ ਆ ਤੇ ਬੇਦਾਰ ਰਹਿੰਦੇ ਆ।
ਆਮੀਨ। ਤੋ ਉਠਾਇਆ ਜਾਣਾ ਬਹੁਤ ਜਲਦੀ ਹੋਣ ਵਾਲਾ ਆ, ਕਿਉਂਕਿ ਮੈਂ ਬਾਈਬਲ ਦੀਆਂ ਕੁਝ ਲਿਖਤਾਂ ਤੁਹਾਡੇ ਸਾਹਮਣੇ ਰੱਖਦਾ ਵਾਂ, ਜਿਨ੍ਹਾਂ ਦੇ ਆਧਾਰ ਤੇ ਮੈਂ ਕਹਿ ਰਿਹਾ।